ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਪਹਿਲਾਂ ਤਾਂ ਤੁਹਾਡਾ ਬੜਾ ਧੰਨਵਾਦ, ਤੁਸੀਂ ਸਾਡੇ ਲਈ ਟਾਈਮ ਕੱਢਿਆ ਜੀ ਤੇ ਤੁਹਾਡੇ ਘੋੜੇ ਦੇਖ ਕੇ ਬੜਾ ਆਨੰਦ ਆਇਆ ਤੇ ਤੁਹਾਡਾ ਹੋਰ ਵੀ ਸ਼ੌਕ ਹੈ ਜਿਹੜਾ ਡੌਗਸ ਨਾਲ ਰਿਲੇਟਿਡ, ਡੌਗ ਰੇਸਿੰਗ ਨਾਲ, ਉਹਦੇ ਬਾਰੇ ਵੀ ਗੱਲ ਕਰਾਂਗੇ, ਬਟ ਮੇਨ ਫੋਕਸ ਰਹੂਗਾ ਘੋੜਿਆਂ ਬਾਰੇ।
ਜੀ ਭਾਜੀ।
ਪਹਿਲਾਂ ਤਾਂ ਤੁਹਾਡਾ ਏਰੀਏ ਦਾ, ਸਾਨੂੰ ਪਿੰਡ ਦਾ ਨਾਮ ਦੱਸ ਦਿਓ ਜੀ।
ਭਾਈ, ਪਹਿਲਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਸਮੇਂ 'ਚੋਂ ਸਮਾਂ ਕੱਢ ਕੇ, ਬਿਜ਼ੀ ਟਾਈਮ 'ਚੋਂ ਕੱਢ ਕੇ ਤੁਸੀਂ ਆਏ ਆ।
Thank you ਬਾਈ। Thank you ਵੀਰ ਜੀ।
ਮਤਲਬ ਉਹਦੇ ਵਾਸਤੇ ਬਹੁਤ ਬਹੁਤ thank you ਭਾਜੀ।
Thank you ਬਾਈ।
ਭਾਈ, ਆਪਣਾ ਪਿੰਡ ਆ, ਮੇਰਾ ਨਾਮ ਆ ਗੁਰਤਾਜ ਸੰਧੂ, ਆਪਣਾ ਪਿੰਡ ਆ ਚੋਹਲਾ ਸਾਹਿਬ, ਡਿਸਟ੍ਰਿਕਟ ਤੇ ਤਹਿਸੀਲ ਤਰਨਤਾਰਨ।
ਜੀ। ਜੀ। ਜੀ।
ਹਾਂਜੀ।
ਤੇ ਭਾਜੀ, ਹੁਣ ਪਹਿਲਾਂ ਤਾਂ ਗੱਲ ਕਰੀਏ ਆਪਾਂ ਵੀ ਘੋੜਿਆਂ ਦਾ ਸ਼ੌਕ ਕਿੰਨਾ ਕੁ ਪੁਰਾਣਾ ਹੋ ਗਿਆ ਜੀ?
ਜੀ ਭਾਜੀ, ਇਹ ਨਾ ਮਤਲਬ ਸ਼ੌਂਕ ਇੱਧਰ ਸਾਰਿਆਂ ਨੂੰ ਵੇਖ ਕੇ, ਤੁਹਾਡੀਆਂ ਵੀਡੀਓਜ਼ ਦੇਖ ਕੇ, ਫੋਟੋਗ੍ਰਾਫੀ ਦੇਖ ਕੇ, ਇਹ ਮਤਲਬ ਸ਼ੌਂਕ ਤਾਂ ਮੇਰਾ ਬਾਹਲਾ ਪੁਰਾਣਾ ਨਹੀਂ ਹੈ, ਪਰ ਜਦੋਂ ਦੇ ਮਤਲਬ I think ਮੈਂ ਪਹਿਲਾ 2018 ਚ ਲਿਆ ਸੀਗਾ ਜੀ ਕੋਲਟ, ਪਿੰਡਰ ਅੰਕਲ ਹੋਣਾ ਤੋਂ।
ਜੀ। ਠੀਕ ਹੈ ਜੀ।
ਹਾਂਜੀ।
ਜੀ।
ਜੀ।
ਤੇ ਉਸ ਤੋਂ ਬਾਅਦ ਫਿਰ ਕਿੰਨੀ ਦੇਰ ਇੱਕ ਘੋੜੇ ਨਾਲ ਸਾਰਿਆ ਜੀ? ਕਿਉਂਕਿ ਘੋੜੇ ਦੀ ਇੱਕ ਬੜੀ ਭੈੜ ਹੈ ਵੀ ਜੇ ਇੱਕ ਘੋੜਾ ਆ ਜਾਂਦਾ ਤਾਂ ਉਹ ਕਈ ਆਪਣੇ ਨਾਲ ਲੈ ਕੇ ਆਉਂਦਾ ਜੀ।
ਜੀ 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 ਉਸ ਤੋਂ ਬਾਅਦ ਭਾਈ ਬਸ ਥੋੜਾ ਹੀ ਸਮਾਂ ਸੀਗਾ ਵੀ ਇੱਕ ਕੋਲਟ ਤੋਂ ਬਾਅਦ ਛੇਤੀ ਮੈਨੂੰ ਲੱਗਦਾ 3-4 ਮਹੀਨਿਆਂ ਦੀ ਇੱਕ ਹੋਰ ਘੋੜੀ ਲਿਆਂਦੀ ਸੀਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਿਹੜਾ ਗਜਰਾਜ ਹੈ ਜੀ, ਉਹ ਕਿੰਨੇ ਸਾਲ ਬਾਅਦ ਲਿਆ ਫਿਰ?
ਗਜਰਾਜ ਭਾਈ ਆਪਾਂ ਲਿਆ ਸੀਗਾ ਜੀ 2021 ਚ।
ਠੀਕ ਹੈ ਜੀ।
ਹਾਂਜੀ, ਇਹ ਤਕਰੀਬਨ 16 ਜੂਨ ਨੂੰ ਆਪਣਾ ਡੀਲ ਹੋਈ ਸੀਗੀ ਇਹਦੀ 2021 ਚ।
ਠੀਕ ਹੈ ਜੀ। ਤੇ ਐਂਡ ਹੁਣ ਹੋਰ ਟੋਟਲ ਕਿੰਨੇ ਤੁਹਾਡੇ ਕੋਲ ਇੱਥੇ ਹੈਗੇ ਆ ਜੀ ਹਾਰਸਸ?
ਹੁਣ ਭਾਈ ਤਕਰੀਬਨ 14-15 ਘੋੜੇ ਜਾਨਵਰ ਹੈਗੇ ਆ।
ਠੀਕ ਹੈ ਜੀ।
ਹਾਂਜੀ।
ਜਿਨ੍ਹਾਂ ਚੋਂ ਇੱਕ ਤਾਂ ਗਜਰਾਜ ਹੋ ਗਿਆ ਜੀ, ਮੇਨ ਘੋੜਾ ਆਪਣਾ।
ਹਾਂਜੀ।
ਤੇ ਗਜਰਾਜ ਦੀ ਥੋੜੀ ਬਲੱਡ ਲਾਈਨ ਬਾਰੇ ਵੀ ਸਾਨੂੰ ਦੱਸ ਦਿਓ ਜੀ।
ਗਜਰਾਜ ਭਾਈ ਹੈਗਾ ਆ ਜੀ, ਮਤਲਬ ਟੋਟਲੀ ਆਪਣੇ ਪੰਜਾਬ 'ਚ ਇੱਕ ਡਿਫਰੈਂਟ ਲਾਈਨ ਆ।
ਹਾਂਜੀ।
ਇਹ ਮਤਲਬ ਬੜਾ ਲੈਜੈਂਡ ਸਟੈਲੀਅਨ ਆਪਣਾ ਰਾਜ ਤਿਲਕ ਹਨਾ, ਉਦੈਪੁਰ ਪੈਲੇਸ ਦਾ ਉਹਦਾ ਬੇਟਾ ਵਾ ਤੇ ਇਹਦੀ ਮਦਰ ਆ ਜਿਹੜੀ ਜੀ, ਉਹ ਡਾਇਰੈਕਟ ਸੁਲਤਾਨ ਦੀ ਬੱਚੀ ਆ ਜਮਨਾ, ਜਿਹੜੀ ਹੁਣ ਅੰਕੁਰ ਬਾਟੇ ਕੋਲ ਉੱਥੇ ਫਿਰਦੀ।
ਰਾਜ ਤਿਲਕ ਜੀ। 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 ਤੇ ਬਰੀਡ ਕਿੱਥੇ ਹੋਇਆ ਜੀ?
ਇਹ ਭਾਜੀ ਹੋਇਆ ਸੀਗਾ ਜੀ ਕੋਟੜੀ ਚ ਬਰੀਡ।
ਠੀਕ ਹੈ ਜੀ।
ਹਾਂਜੀ।
ਪਰ ਤੁਸੀਂ ਖਰੀਦਿਆ?
ਆਪਣਾ ਦੀਨਨ ਪਟੇਲ ਹੁਣੀ ਜਿਹੜੇ ਅੰਕੁਰ ਬਾਟਾ ਜੀ।
ਠੀਕ ਹੈ ਜੀ, ਤੁਸੀਂ ਉਹਨਾਂ ਤੋਂ ਲਿਆ।
ਹਾਂਜੀ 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 ਹਾਂਜੀ।
ਜੀ। ਤੇ ਇਹਦੀ ਮੀਟਿੰਗ ਵਗੈਰਾ ਉਰੇ ਕਿਵੇਂ ਪੰਜਾਬ 'ਚ ਚੱਲਦੀ ਹੈ ਜੀ ਹੁਣ?
ਮੀਟਿੰਗ ਭਾਈ ਬਹੁਤ ਵਧੀਆ ਰਿਸਪੌਂਸ ਆਇਆ ਸੀ।
ਜੀ।
ਇੱਕ ਜਿਹੜੇ ਆਪਾਂ ਚਾਹੁੰਦੇ ਸੀ ਕਿ ਵੀ ਜਿੱਦਾਂ ਆਪਣਾ ਬਰੀਡਿੰਗ 'ਚ ਆਪਾਂ ਪਹਿਲਾਂ ਵੀ ਕਾਫੀ ਹੈ ਨਾ ਤਜਰਬਾ ਰਹਿ ਚੁੱਕਿਆ ਸੀਗਾ ਉਸ ਹਿਸਾਬ ਨਾਲ, ਡੌਗਸ ਨਾਲ ਵੀ ਅਤੇ ਵੈਸੇ ਵੀ, ਅਤੇ ਉਹਦੇ ਹਿਸਾਬ ਨਾਲ ਇੱਕ ਡਿਫਰੈਂਟ ਲਾਈਨ ਦੇ ਨਾਲ ਮਤਲਬ ਜਿਹੜੀ ਆਪਣੀ ਆਲੀਸ਼ਾਨ ਫ੍ਰੀ ਲਾਈਨ ਆ ਹੈ ਨਾ, ਉਹਦੇ ਨਾਲ ਤੁਸੀਂ ਰਿਜ਼ਲਟਸ ਵੀ ਦੇਖੇ ਆ, ਕਾਫੀ ਚੰਗੇ ਆ ਰਹੇ।
ਹਾਂਜੀ। ਜੀ। ਜੀ। ਠੀਕ ਹੈ ਜੀ। ਚੰਗੇ ਆਏ ਬਿਲਕੁਲ।
ਹਾਂਜੀ।
ਜੀ।
ਤੇ ਇਸ ਤੋਂ ਇਲਾਵਾ ਹੁਣ ਹੋਰ ਕੋਈ ਇੱਕ ਤੁਹਾਡਾ ਬਸ਼ੇਰਾ ਬੜਾ ਸੋਹਣਾ ਜੀ, ਅਬਲਕ ਕਲਰ ਦਾ, ਮੈਨੂੰ ਤੇ ਬਹੁਤ ਜ਼ਿਆਦਾ ਪਿਆਰਾ ਲੱਗਿਆ, ਉਹਦੇ ਬਾਰੇ ਵੀ ਸਾਨੂੰ ਦੱਸੋ ਜੀ।
ਹਾਂਜੀ, ਅਲੀ ਬਾਬਾ ਜੀ ਉਹਦਾ ਨਾਮ। ਉਹ ਭਾਈ ਤਕਰੀਬਨ 14 ਮਹੀਨਿਆਂ ਦਾ ਹੋ ਗਿਆ ਜੀ।
ਠੀਕ ਹੈ ਜੀ।
ਹਾਂਜੀ, ਉਹਦੀ ਸਾਇਰਾ ਬਾਈ ਗੈਰੀ ਹੁਣਾਂ ਕੋਲ ਆ, ਜਿਹੜਾ ਸ਼ਾਹਬਾਜ਼, ਪਹਿਲਾਂ ਉਹਦਾ ਨਾਮ ਓਮਕਾਰਾ ਸੀਗਾ ਜੀ।
ਸਾਇਰ ਉਹਦਾ ਜੀ? ਠੀਕ ਹੈ ਜੀ।
ਉਹ ਸਪਤਾਸ਼ ਦਾ ਬੇਟਾ ਹੈ ਜੀ।
ਠੀਕ ਹੈ ਜੀ।
ਹਾਂਜੀ, ਮਦਰ ਹੈ ਜੀ ਇਹਦੀ ਤੂਫਾਨ ਦੀ।
ਜੀ। ਤੇ ਵੀਰ ਜੀ, ਇਸ ਤੋਂ ਇਲਾਵਾ ਤੁਹਾਡਾ ਜਿਹੜਾ ਡੌਗਸ ਵਾਲਾ ਸ਼ੌਕ ਹੈ ਜੀ, ਸਾਨੂੰ ਥੋੜ੍ਹਾ ਉਹਦੇ ਬਾਰੇ ਵੀ ਦੱਸੋ।
ਭਾਈ ਡੌਗਸ 'ਚ ਆਪਾਂ ਬਾਕਸਰ ਬਰੀਡ ਕੀਤੇ ਆ ਜੀ ਬਹੁਤ ਇੰਟਰਨੈਸ਼ਨਲ ਲੈਵਲ 'ਤੇ।
ਠੀਕ ਹੈ ਜੀ।
ਮਤਲਬ ਇੱਥੋਂ ਆਪਣੇ ਮਤਲਬ ਇੱਕ ਮਤਲਬ ਕਰਨ ਵਾਲੀ ਗੱਲ ਤੇ ਨਹੀਂ, ਪਰ ਬੜੀ ਮਾਣ ਮਹਿਸੂਸ ਹੁੰਦਾ ਵੀ ਆਪਾਂ ਇੱਥੇ ਚੋਹਲਾ ਸਾਹਿਬ ਦੀ ਧਰਤੀ ਤੋਂ ਬਹਿ ਕੇ ਆਪਾਂ ਸਪੇਨ, US, Egypt, ਇਹਨਾਂ ਕੰਟਰੀਆਂ ਦੇ ਇੱਥੋਂ ਪੈਦਾ ਕਰਕੇ ਆਪਾਂ ਕੁੱਤੇ ਭੇਜੇ ਆ।
ਜੀ ਜੀ। ਐਕਸਪੋਰਟ ਕੀਤੇ ਹੈ ਜੀ।
ਹਾਂਜੀ,
ਇੰਪੋਰਟ ਤਾਂ ਚਲੋ ਲੋਕ ਕਰਦੇ ਹੀ ਹੈ, ਐਕਸਪੋਰਟ ਕਰਨਾ ਆਪਣੇ ਆਪ 'ਚ ਵੱਡੀ ਗੱਲ ਹੈ ਜੀ।
ਹਾਂਜੀ ਜੀ ਭਾਜੀ।
ਤੇ ਇਸ ਤੋਂ ਬਿਨਾਂ ਹੋਰ ਜਿਹੜੀ ਦੂਸਰੀ ਬਰੀਡ ਹੈ ਜੀ ਤੁਸੀਂ?
ਇੱਕ ਗ੍ਰੇ ਹਾਊਂਡ ਹੈ ਜੀ, ਉਹ ਤੇ ਸਾਡਾ ਮਤਲਬ ਮੈਨੂੰ ਲੱਗਦਾ ਅਸੀਂ ਤੀਜੀ ਪੀੜ੍ਹੀ ਹੈ ਜੀ ਜਿਹੜੇ ਉਹਨੂੰ ਕਰ ਰਹੇ ਹਾਂ ਅੱਗੇ।
ਠੀਕ ਹੈ ਜੀ। ਗ੍ਰੇਹਾਊਂਡ ਰੇਸਿੰਗ 'ਚ ਤੁਸੀਂ ਆਏ ਹੋ ਜੀ।
ਹਾਂਜੀ, ਗ੍ਰੇ ਹਾਊਂਡ ਰੇਸਿੰਗ 'ਚ। ਹਾਂਜੀ
ਭਾਜੀ, ਇਸ ਤੋਂ ਪਹਿਲਾਂ ਫੈਮਿਲੀ ਦਾ ਜਿਹੜਾ ਤੁਹਾਡਾ ਥੋੜ੍ਹਾ ਇਤਿਹਾਸ ਹੈ ਬੜਾ, ਤੁਹਾਡੀ ਵੀ ਚੰਗੀ ਬਹੁਤ ਸਿਹਤ ਹੈ, ਤੁਸੀਂ ਆਪਣੇ ਜ਼ਮਾਨੇ 'ਚ ਰੈਸਲਰ ਰਹੇ ਹੋ, ਉਹ ਰੈਸਲਿੰਗ ਦੇ ਇਤਿਹਾਸ ਬਾਰੇ ਵੀ ਸਾਨੂੰ ਥੋੜ੍ਹਾ ਦੱਸੋ ਜੀ।
ਹਾਂਜੀ ਹਾਂਜੀ ਭਾਜੀ, ਮੇਰੇ ਜਿਵੇਂ ਮੇਰੇ ਪੜਦਾਦਾ ਜੀ ਸੀਗੇ ਸਰਦਾਰ ਹਰਦਿੱਤ ਸਿੰਘ ਹੁਣੀ, ਹੈ ਨਾ ਜੀ, ਉਹਨਾਂ ਨੂੰ ਬਹੁਤ ਸ਼ੌਂਕ ਸੀਗਾ ਜੀ।
ਜੀ। ਠੀਕ ਹੈ ਜੀ।
ਹਾਂਜੀ, ਤੇ ਉਹ ਜਿਵੇਂ ਇਹ ਦੋਨੇ ਬ੍ਰਦਰ ਸਰਦਾਰ ਹਰਦਿੱਤ ਸਿੰਘ ਤੇ ਸਰਦਾਰ ਸੋਹਣ ਸਿੰਘ, ਇਹ ਗਏ ਸੀਗੇ ਜੀ ਕਲਕੱਤੇ, ਆਪਣੀ ਟਰਾਂਸਪੋਰਟ ਹੁੰਦੀ ਸੀਗੀ ਉੱਥੇ।
ਜੀ। ਠੀਕ ਹੈ ਜੀ।
ਤੇ ਮੇਰੇ ਪੜਦਾਦਾ ਜੀ ਨੂੰ ਸ਼ੌਂਕ ਸੀ ਵੀ ਮੈਂ ਤੇ ਹਜੇ ਬਿਜ਼ਨਸ 'ਚ ਬਿਜ਼ੀ, ਮੇਰਾ ਭਰਾ ਬਹੁਤ ਤਗੜਾ ਹੋਵੇ।
ਠੀਕ ਹੈ ਜੀ।
ਉੱਥੇ ਫਿਰ ਇੱਕ ਵਾਰ ਕੁਸ਼ਤੀ ਹੋਈ ਤੇ ਉਦੋਂ ਸਾਡੇ ਪੜਦਾਦਾ ਜੋ ਜਿਹੜੇ ਛੋਟੇ ਸਰਦਾਰ ਸੋਹਣ ਸਿੰਘ ਹੁਣੀ ਹਾਰ ਗਏ ਕੁਸ਼ਤੀ।
ਜੀ।
ਤੇ ਉਹਨਾਂ ਨੇ ਫਿਰ ਮਤਲਬ ਦਬਾ ਕੇ ਇਹੋ ਜ਼ੋਰ ਲਾ ਕੇ ਰੱਖਿਆ ਵੀ ਤੂੰ ਕੰਮ ਕੋਈ ਨਹੀਂ ਕਰਨਾ, ਵੀ ਬਸ ਹੁਣ ਤੂੰ ਤਗੜਾ ਹੀ ਹੋਣਾ, ਹਨਾ।
ਠੀਕ ਹੈ ਜੀ।
ਉਦੋਂ ਦਾ ਸਾਡੇ ਖੂਨ 'ਚ ਉਹਨਾਂ ਨੇ ਮੁੜ ਕੇ ਉਹ ਜਿਹੜੇ ਨਾਲ ਕੁਸ਼ਤੀ ਹੋਈ ਸੀ ਹਰੇ, ਉਹ 6 ਮਹੀਨਿਆਂ ਦਾ ਟਾਈਮ ਵੱਜਾ ਕੁਸ਼ਤੀ ਦਾ, ਸਾਰਾ ਕੁਝ ਤਿਆਰੀ ਕਰਾਈ, ਉਹ ਵਨ ਸਾਈਡਡ ਹੀ ਮੁੜ ਕੇ ਆ।
ਜੀ। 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 ਵੱਟਾ ਲਾਇਆ ਗਿਆ ਉਸ ਗੱਲ ਦਾ ਜੀ।
ਬਾਅਦ 'ਚ ਸ਼ੌਂਕ ਸਾਡੇ ਦਾਦਾ ਜੀ ਨੂੰ ਪੈ ਗਿਆ, ਫਿਰ ਮੇਰੇ ਫਾਦਰ ਸਾਹਿਬ ਨੂੰ, ਫਿਰ ਅੱਗੇ ਸਾਨੂੰ ਪੈ ਗਿਆ ਜੀ।
ਜੀ। ਠੀਕ ਹੈ ਜੀ।
ਹਾਂਜੀ,
ਤੇ ਜਿਹੜੇ ਛੋਟੇ ਭਾਈ ਸਾਹਿਬ ਨੇ ਜੀ, ਸਰਤਾਜ ਬਾਈ?
ਛੋਟਾ ਬ੍ਰਦਰ ਸਰਤਾਜ ਭਾਈ, ਉਹਦਾ ਰੈਸਲਿੰਗ ਵੱਲ ਧਿਆਨ ਘੱਟ, ਕਿਉਂਕਿ ਉਦੋਂ ਤੱਕ ਫਾਦਰ ਸਾਹਿਬ ਵੀ ਐਕਸਪਾਇਰ ਹੋ ਗਏ ਸੀਗੇ, 2005 'ਚ ਪੂਰੇ ਹੋ ਗਏ ਸੀਗੇ।
ਜੀ। ਜੀ। ਜੀ।
ਤੁਹਾਨੂੰ ਪਤਾ ਹੈ ਸਪੋਰਟ, ਹੈ ਨਾ
ਨਹੀਂ, ਇਹ ਮਾਪਿਆਂ ਬਿਨਾਂ ਭਲਵਾਨੀ ਸੌਖਾ ਕੰਮ ਨਹੀਂ ਹੈ ਜੀ।
ਜੀ। ਤੇ ਫਿਰ ਉਹਦਾ ਧਿਆਨ ਸੀਗਾ ਜ਼ਿਆਦਾ ਮਤਲਬ ਬਾਸਕਟਬਾਲ ਵੱਲ ਹੋ ਗਿਆ, ਪਰ ਮਹਾਰਾਜ ਨੇ ਮਿਹਰ ਰੱਖੀ ਜੀ, ਉਹ ਵੀ ਇੰਡੀਆ ਦੇ ਮਤਲਬ ਸੀਨੀਅਰ ਇੰਡੀਆ ਟੀਮ ਦੇ ਪਲੇਇੰਗ 5 'ਚ ਖੇਡਿਆ ਬਹੁਤ।
ਜੀ। ਗ੍ਰੇਟ ਜੀ।
ਹਾਂਜੀ,
ਤੇ ਭਾਜੀ ਹੁਣ ਫਿਊਚਰ ਪਲਾਨਸ ਦੀ ਆਪਾਂ ਗੱਲ ਕਰੀਏ, ਘੋੜਿਆਂ ਨੂੰ ਇਹਨੂੰ ਐਕਸਪੈਂਡ ਕਰਨਾ ਹੈ ਜਾਂ ਇੱਕ ਨੰਬਰ ਤੱਕ ਰੋਕ ਕੇ ਰੱਖਣਾ ਜੀ ਇਹਨੂੰ, ਨੰਬਰ ਆਫ ਹਾਰਸਿਸ ਨੂੰ?
ਇਹ ਤੇ ਭਾਜੀ ਮਤਲਬ ਮਹਾਰਾਜ ਦੀ ਦੇਣ ਆ, ਤੁਹਾਡੇ ਵਰਗੇ ਭਰਾਵਾਂ ਦਾ ਸਾਥ ਰਿਹਾ ਤਾਂ ਐਕਸਪੈਂਡ ਵੀ ਕਰਾਂਗੇ।
ਜੀ, ਗੁੱਡ ਹੈ ਜੀ।
ਹਾਂਜੀ ਹਾਂਜੀ
ਤੇ ਜਿਹੜੀ ਨਵੇਂ ਮੁੰਡੇ ਬਹੁਤ ਅਚਵੀ, ਮੈਂ ਇੱਕ ਵਰਡ ਯੂਜ਼ ਕਰੂੰਗਾ ਵੀ ਅਚਵੀ ਨਾਲ ਘੋੜੇ ਖਰੀਦਦੇ ਆ ਤਾਂ ਫਿਰ ਬੜੀ ਵਾਰੀ ਬੈਡ ਐਗਜ਼ਾਮਪਲਸ ਪੇਸ਼ ਕਰਦੇ ਆ, ਛੇਤੀ ਛੱਡ ਕੇ ਭੱਜ ਜਾਂਦੇ ਆ ਜੀ।
ਜੀ ਹਾਂਜੀ।
ਉਹਨਾਂ ਨੂੰ ਵੀ ਕੋਈ ਜ਼ਰੂਰ ਤੁਸੀਂ ਆਪਣੇ ਤਜਰਬੇ ਤੋਂ ਇੱਕ ਮੈਸੇਜ ਜ਼ਰੂਰ ਦਿਓ ਜੀ।
ਭਾਈ ਮੈਂ ਤੇ ਇਹੋ ਹੀ ਮਤਲਬ ਦੇਖਿਆ ਵੀ ਹਮੇਸ਼ਾ ਫਿਰ ਕੇ ਪਹਿਲਾਂ ਪੂਰਾ ਫਿਰੋ, ਘੁੰਮੋ ਫਿਰੋ, ਪਹਿਲਾਂ ਸਟੱਡੀ ਕਰੋ ਮਾਰਕੀਟ ਨੂੰ, ਤੇ ਫਿਰ ਜਿਹੜੇ ਰਿਸਪੌਂਸਿਬਲ ਬੰਦੇ ਆ ਮਾਰਕੀਟ 'ਚ, ਹੈ ਨਾ ਜੀ, ਉਹਨਾਂ ਦੇ ਥਰੂ ਅਪਰੋਚ ਕਰਕੇ ਬਰੀਡਰ ਬੰਦਿਆਂ ਤੋਂ ਜਾਨਵਰ ਲਓ, ਰਾਦਰ then ਆਪਾਂ ਜਿਹੜਾ ਕੋਈ ਵੀ।
ਜੀ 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 ਜੀ, ਠੀਕ ਹੈ ਜੀ। ਉਹਨੂੰ ਆਪਣੀ ਰੈਪੂਟੇਸ਼ਨ ਦਾ ਫਿਕਰ ਵੀ ਹੁੰਦਾ ਜੀ ਬਰੀਡਰ ਨੂੰ।
ਹਾਂਜੀ, ਰੈਪੂਟੇਸ਼ਨ ਦਾ ਫਿਕਰ ਰਹੂਗਾ ਜੀ ਬੰਦੇ ਨੂੰ, ਤੇ ਇੱਕ ਉਹ ਰਿਸਪੌਂਸਿਬਲ ਹੋ ਕੇ ਆਪਣੀ ਅੱਗੇ ਪ੍ਰੋਡਕਟ ਦਿੰਦਾ ਜੀ, ਹਨਾ ਜੀ।
ਜੀ ਜੀ ਜੀ
ਉਹਨੇ ਗਲੋਂ ਲਾਹੁਣ ਵਾਲਾ ਕੰਮ ਵੈਸੇ ਹੀ ਨਹੀਂ ਹੁੰਦਾ, ਹਨਾ ਜੀ।
ਜੀ,
ਤੇ ਉਹਦੇ ਨਾਲ ਬੰਦੇ ਦਾ ਵੀ ਵਾਧਾ ਆ ਜਿਹਨੇ ਲੈਣਾ, ਕਿਉਂਕਿ ਭਾਈ ਸਸਤੀ ਚੀਜ਼ ਆਪਾਂ ਇੱਕ ਵਾਰ ਲੈ ਲਾਂਗੇ, ਹਨਾ, ਆਪਾਂ ਸੋਚ ਕੇ ਵੀ ਬੜੀ ਸਸਤੀ ਮਿਲ ਗਈ, ਸਾਰਾ ਕੁਝ ਹੋ ਗਿਆ, ਪਰ ਉਹਦੇ ਤੇ ਖਰਚਾ ਜਿੰਨਾ ਆਉਣਾ, ਹਨਾ, ਹਾਂਜੀ, ਤੇ ਮਹਿੰਗੀ ਇੱਕ ਵਾਰ ਮਹਿੰਗੀ ਹੋਣੀ ਹੈ, ਸਸਤੀ ਤੇ ਬੰਦੇ ਦਾ ਜਲੂਸ ਕੱਢ ਦਿੰਦੀ ਹੈ।
ਹਾਂਜੀ ਜੀ ਜੀ, ਹਾਂਜੀ, ਚੰਗੇ ਤੇ ਵੀ ਉਨਾ ਹੀ ਆਉਣਾ ਜੀ। ਬਿਲਕੁਲ, ਉਹ ਤੁਹਾਡੀ ਸਾਰੀ ਐਫਰਟ ਬੇਕਾਰ ਕਰ ਦਿੰਦੀ ਹੈ ਜੀ।
ਹਾਂਜੀ
ਭਾਜੀ ਜਿਹੜਾ ਆਪਣਾ ਘੋੜਾ ਹੈ, ਇਹਦੀ ਹੁਣ ਮੇਟਿੰਗ ਫੀਸ ਵਗੈਰਾ ਕਿਵੇਂ ਕਿੰਨੀ ਕੁ ਰੱਖੀ ਹੋਈ ਹੈ ਜੀ?
ਹਾਂਜੀ। ਇਹਦੀ ਭਾਜੀ ਫੀਸ ਆਈ 75,000 ਰੱਖੀ ਵੀ ਹੈ।
ਠੀਕ ਹੈ ਜੀ।
ਹਾਂਜੀ
ਤੇ ਇੱਕ ਬੜਾ ਚਲਨ ਚੱਲਦਾ ਵੀ ਘੋੜਿਆਂ ਵਾਲੇ ਬੜੇ ਪਰੇਸ਼ਾਨ ਨੇ ਵੀ ਜੀ ਸਾਤੋਂ ਫੀਸ ਲੈ ਲਈ ਤੇ ਦੂਰੀ ਵਾਰੀ ਘੋੜਾ ਨਹੀਂ ਛੱਡਿਆ ਜਾਂ ਦੋ ਵਾਰੀ ਤੋਂ ਬਾਅਦ ਸਾਨੂੰ ਅਕਮੋਡੇਟ ਨਹੀਂ ਕੀਤਾ, ਉਹਦੇ ਬਾਰੇ ਵੀ ਇੱਕ ਮੈਸੇਜ ਜ਼ਰੂਰ ਦਿਓ।
ਹਾਂਜੀ।
ਤੁਸੀਂ ਕਿਵੇਂ ਕਰਦੇ ਹੋ, ਦੁਨੀਆ ਕਿਵੇਂ ਕਰਦੀ ਹੈ, ਉਹਨੂੰ ਆਪਾਂ ਰਹਿਣ ਦਿੰਦੇ ਹਾਂ ਜੀ।
ਭਾਈ ਮੈਂ ਤੇ ਮਤਲਬ ਹੁਣ ਇੱਕ ਐਗਜ਼ਾਮਪਲ ਦੇ ਤੌਰ ਤੇ ਗੱਲ ਕਰਦਾ ਤੁਹਾਡੇ ਨਾਲ।
ਹਾਂਜੀ ਜੀ
ਇੱਕ ਬੰਦਾ ਆਪਣੇ ਤੋਂ ਵੀਰ ਆਪਣਾ ਵਾ ਵੀ ਉਹ ਘੋੜੀ ਕਵਰ ਕਰਾ ਕੇ ਚਲੇ ਗਿਆ, ਉਹਦੀ ਘੋੜੀ ਨੂੰ ਵਿਚਾਰੇ ਨੂੰ ਲੈਮਨਾਈਟਸ ਹੋ ਗਿਆ ਤੇ ਉਹ ਪੈਰ ਖਰਾਬ ਕਰ ਗਈ,
ਜੀ ਜੀ
ਉਹ ਖੜੀ ਹੋਣ ਨੂੰ ਉਹਦਾ ਵੀ ਸਾਲ ਖਰਾਬ ਹੋ ਗਿਆ ਜੀ।
ਜੀ
ਹੁਣ ਉਸ ਬੰਦੇ ਨੇ ਮੈਨੂੰ ਅਪਰੋਚ ਕੀਤਾ ਵੀ ਵੀਰੇ ਵੀ ਆਪਾਂ ਹੋਰ ਘੋੜੀ ਤੇ ਛੱਡ ਸਕਦੇ ਹਾਂ, ਹਨਾ।
ਜੀ,
ਮੈਂ ਭਾਈ ਉਹ 'ਚ ਕੋਈ ਪਰਹੇਜ਼ ਨਹੀਂ, ਮਤਲਬ ਆਪਾਂ ਉਹਦਾ ਹੱਥ ਫੜਿਆ ਵੀਰ ਦਾ, ਹਨਾ, ਕਿਉਂਕਿ ਭਾਈ ਕਰਨਾ ਵਾ ਘੋੜਿਆਂ ਨੇ ਸਿਸਟਮ ਜੋ ਵੀ ਆ, ਆਪਾਂ ਇਹਨਾਂ ਕਰਕੇ ਲੋਕ ਆਪਣੇ ਕੋਲ ਆਉਂਦੇ ਆ, ਤੇ ਆਪਾਂ ਜੇ ਵੀਰਾਂ ਨਾਲ ਥੋੜਾ ਮਤਲਬ ਰਲ ਮਿਲ ਕੇ ਚੱਲਾਂਗੇ ਤਾਂ ਹੀ ਆਪਣਾ ਵਾਧਾ ਵਾ ਜੀ।
ਠੀਕ ਹੈ ਜੀ। ਜੀ ਜੀ ਜੀ, ਹਾਂਜੀ ਜੀ, ਬਿਲਕੁਲ ਜੀ। ਆਪਾਂ ਸਮਾਜ 'ਚ ਰੋਜ਼ ਵਿਚਰਨਾ ਜੀ, ਘੋੜਿਆਂ ਕਰਕੇ ਚੰਗੇ ਆਪਾਂ ਰਿਲੇਸ਼ਨ ਬਣਾ ਲਈਏ, ਉਹ ਬੈਟਰ ਹੈ ਜੀ।
ਹਾਂਜੀ ਬਿਲਕੁਲ ਜੀ। ਅੱਜ ਘੋੜੇ ਹੈਗੇ ਆ, ਕੱਲ੍ਹ ਨੂੰ ਨਹੀਂ ਹੈਗੇ, ਪਰ ਆਉਣੇ ਤੇ ਬੰਦੇ ਹੀ ਕੰਮ ਆ ਜੀ।
ਜੀ, ਬਿਲਕੁਲ ਠੀਕ ਹੈ ਜੀ। ਸੋ ਆਪਾਂ ਮੇਲੇ ਮੰਡੀਆਂ 'ਚ, ਵਿਆਹ ਸ਼ਾਦੀਆਂ 'ਚ ਇਹਨਾਂ ਨੂੰ ਸਮਾਗਮਾਂ 'ਤੇ ਲੋਕਾਂ ਨੂੰ ਮਿਲਣਾ ਹੀ ਹੈ ਜੀ।
ਜੀ ਹਾਂਜੀ ਹਾਂਜੀ ਬਿਲਕੁਲ,
ਆਪਾਂ ਇਹੋ ਜਿਹਾ ਬਿਹੇਵ ਕਰੀਏ ਲੋਕਾਂ ਨਾਲ ਵੀ ਆਪਾਂ ਅੱਖ ਮਿਲਾਉਂਦੇ ਰਹਿ ਜਾਈਏ ਜੀ।
ਹਾਂ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ।
ਜੀ ਚਲੋ, thank you very much ਵੀਰ ਜੀ।
Thank you ਭਾਜੀ, thank you.
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।